ਪੰਜਾਬ ਟੀਵੀ ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਮਿਤਾ ਅਲੀਵਾਲ। ਖਬਰਾਂ ਤੇ ਨਜ਼ਰ ਮਾਰਾਂਗੇ, ਪਰ ਪਹਿਲਾਂ ਰੁਖ ਕਰਦੇ ਹਾਂ ਸੁਰਖੀਆਂ ਵੱਲ। ਕੈਪਟਨ ਅਮਰਿੰਦਰ ਸਿੰਘ ਦੇ ਭਾਜਪਾ ਅਕਾਲੀ ਗੱਠਜੋੜ ਬਾਰੇ ਦਿੱਤੇ ਬਿਆਨ ਤੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤਾ ਤਿੱਖਾ ਪ੍ਰਤੀਕਰਮ। ਕਿਹਾ, ਇਹ ਪਹਿਲਾਂ ਤੋਂ ਹੀ ਇਕੱਠੇ ਨੇ, ਇਸੇ ਲਈ ਜਨਤਾ ਨੇ ਇਹਨਾਂ ਤੋਂ ਖੋਹ ਲਈ ਹੈ ਸੱਤਾ। ਮੁੱਖ ਮੰਤਰੀ ਮਾਨ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਪੁਰਾਣੇ ਕੇਸ ਦੇ ਵਿੱਚ ਕੀਤਾ ਬਰੀ। ਚੰਡੀਗੜ੍ਹ ਪੁਲਿਸ ਨੇ ਦਰਜ ਕੀਤਾ ਸੀ ਦੰਗਾ ਭੜਕਾਉਣ ਦਾ ਮਾਮਲਾ। ਸੰਸਦ ਦੇ ਸਰਦ ਰੁੱਤ ਇਜਲਾਸ ਦੇ ਪਹਿਲੇ ਹੀ ਦਿਨ ਵਿਰੋਧੀ ਧਿਰ ਨੇ ਕੀਤਾ ਹੰਗਾਮਾ। ਵਿਰੋਧੀਆਂ ਦਾ ਦੋਸ਼, ਸਾਨੂੰ ਮੁੱਦੇ ਨਹੀਂ ਚੁੱਕਣ ਦੇ ਰਹੀ ਸਰਕਾਰ, ਇਹ ਤਾਨਾਸ਼ਾਹੀ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਅੰਮ੍ਰਿਤਸਰ ਦੇ ਡੀਸੀ ਨੂੰ ਸੌਂਪਿਆ ਮੰਗ ਪੱਤਰ। 5 ਦਸੰਬਰ ਨੂੰ 2 ਘੰਟਿਆਂ ਦੇ ਲਈ ਰੇਲਾਂ ਰੋਕਣ ਦਾ ਕੀਤਾ ਐਲਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਭਾਜਪਾ ਅਕਾਲੀ ਗੱਠਜੋੜ ਬਾਰੇ ਦਿੱਤੇ ਬਿਆਨ ਤੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਕਿ ਇਹ ਪਹਿਲਾਂ ਤੋਂ ਹੀ ਇਕੱਠੇ ਹਨ, ਜਨਤਾ ਹੁਣ ਸਭ ਕੁਝ ਸਮਝ ਚੁੱਕੀ ਹੈ। ਇਹਨਾਂ ਤੋਂ ਸਿਆਸੀ ਜ਼ਮੀਨ ਜਨਤਾ ਨੇ ਖੋਹ ਲਈ ਹੈ, ਇਸੇ ਲਈ ਕੈਪਟਨ ਅਜਿਹੇ ਬਿਆਨ ਦੇ ਰਹੇ ਹਨ। ਬੀਤੇ ਦਿਨੀ ਸਾਬਕਾ ਮੁੱਖ ਮੰਤਰੀ ਤੇ ਭਾਜਪਾ ਆਗੂ ਕੈਪਟਨ ਅਮਰਿੰਦਰ ਸਿੰਘ ਨੇ ਭਾਜਪਾ ਅਕਾਲੀ ਗੱਠਜੋੜ ਦੀ ਪੈਰਵੀ ਕੀਤੀ ਸੀ। ਇਸ ਮੁੱਦੇ ਤੇ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਤੇ ਭਾਜਪਾ ਪਹਿਲਾਂ ਹੀ ਇਕੱਠੇ ਸਨ, ਹੁਣ ਵੀ ਇਹ ਇਕੱਠੇ ਹੀ ਹਨ। ਕੈਪਟਨ ਪਹਿਲਾਂ ਤੋਂ ਹੀ ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਸਨ, ਪਰ ਜਨਤਾ ਹੁਣ ਸਭ ਸਮਝ ਚੁੱਕੀ ਹੈ। ਬਾਦਲ ਪਰਿਵਾਰ ਨੂੰ ਘੇਰਦਿਆਂ ਚੀਮਾ ਨੇ ਕਿਹਾ ਕਿ ਨਸ਼ਾ ਤੇ ਗੈਂਗਸਟਰ ਪਿਛਲੀਆਂ ਸਰਕਾਰਾਂ ਦੇ ਸਮੇਂ ਪੈਦਾ ਹੋਏ ਹਨ।
पंजाब में जो पंजाब की पॉलिटिकल हिस्ट्री है वो बताती थी ये पहले भी इकट्ठे थे अकाली दल बीजेपी वाले, और जब कैप्टन साहब कांग्रेस में थे तब भी वो बीजेपी की बात करते थे, तब भी वो बीजेपी के एजेंडे पे चलते थे। आज उनकी बात सामने आई है। देखिए, जितने भी पुराने लोगों के रिजेक्ट किए हुए नेता हैं, चाहे वो प्रकाश सिंह बादल की फैमिली हो, चाहे कैप्टन साहब की फैमिली हो, चाहे और तमाम फैमिलियां हो, जितनी भी पॉलिटिकल सीन से पंजाब के लोगों ने रिजेक्ट करके आम घरों के बच्चों को सरकार दी है, जो नए लड़के लड़कियां आई हैं पंजाब विधानसभा में हमारे माननीय मुख्यमंत्री सर भगवंत सिंह मान जी की अगुवाई में, अब उनको ये दुख हो रहा है कि ये कैसे आ गए, इसीलिए सब इकट्ठा होना चाहते हैं। पर लेकिन पंजाब के 3 करोड़ लोग भी इकट्ठे हैं। जब ये इकट्ठे होंगे तो इनको जवाब देंगे, इनकी करारी हार होगी। भारतीय जनता पार्टी और अकाली दल भूल जाए कि वो अलायंस में भी आके अलायंस करके भी सत्ता में आ जाएंगे। चाहे कैप्टन साहब, चाहे जितने हारे हुए तमाम सीएम हैं, सभी इकट्ठे होकर नया दल बना ले, तब भी वो पंजाब की सत्ता में नहीं आ सकते, क्योंकि उनके समय में हमारे गुरु साहबान की बेअदबी हुई, उनके समय में पंजाब में चिट्टा आया, उनके समय में पंजाब की जवानी को बर्बाद किया गया, उनके समय में पंजाब में रेत माफिया, लैंड माफिया, शराब माफिया, ये सब कुछ अकाली दल, बीजेपी और कांग्रेस की सरकारों के समय में आया, तो मैं समझता हूं वो पंजाब की धरती पे अब उनका पॉलिटिकल जो स्टेक है वो टिक नहीं पाएगा।
ਚੀਮਾ ਨੇ ਕਿਹਾ ਕਿ ਲੋਕਾਂ ਨੂੰ ਗੁੰਮਰਾਹ ਕਰਨ ਦਾ ਸਮਾਂ ਹੁਣ ਨਹੀਂ ਰਿਹਾ। ਕਾਂਗਰਸ ਅਤੇ ਅਕਾਲੀ ਭਾਜਪਾ ਸਰਕਾਰਾਂ ਨੇ ਕਦੇ ਵੀ ਪੰਜਾਬ ਦਾ ਭਲਾ ਨਹੀਂ ਕੀਤਾ। ਉਹਨਾਂ ਨੂੰ ਹੁਣ ਇਸ ਦੀ ਸਜ਼ਾ ਮਿਲ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਪੁਰਾਣੇ ਕੇਸ ਦੇ ਵਿੱਚ ਬਰੀ ਕਰ ਦਿੱਤਾ ਹੈ। ਕਰੀਬ 5 ਸਾਲ ਪਹਿਲਾਂ ਇਹ ਮਾਮਲਾ ਚੰਡੀਗੜ੍ਹ ਪੁਲਿਸ ਨੇ ਸੈਕਟਰ 3 ਦੇ ਪੁਲਿਸ ਸਟੇਸ਼ਨ ਵਿੱਚ ਮਾਮਲਾ ਦਰਜ ਕੀਤਾ ਸੀ। ਪੁਲਿਸ ਨੇ ਦੰਗਾ ਭੜਕਾਉਣ, ਗੈਰ ਕਾਨੂੰਨੀ ਇਕੱਠ ਕਰਨ ਤੇ ਸਰਕਾਰੀ ਮੁਲਾਜ਼ਮਾਂ ਨੂੰ ਡਿਊਟੀ ਕਰਨ ਤੋਂ ਰੋਕਣ ਦਾ ਦੋਸ਼ ਲਾਇਆ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ ਦਾਇਰ 5 ਸਾਲ ਪੁਰਾਣਾ ਕੇਸ ਰੱਦ ਕਰ ਦਿੱਤਾ ਹੈ। ਉਸ ਕੇਸ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਉਹਨਾਂ 10 ਜਨਵਰੀ 2020 ਨੂੰ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ। ਜਸਟਿਸ ਅਦਾਲਤ ਨੇ ਕਿਹਾ ਕਿ ਪਹਿਲੀ ਨਜ਼ਰੇ ਕਿਸੇ ਵੀ ਵਿਰੁੱਧ ਕੋਈ ਠੋਸ ਕਾਰਨ ਨਹੀਂ ਪਾਇਆ ਗਿਆ। ਇਹ ਮਾਮਲਾ 10 ਜਨਵਰੀ 2020 ਦਾ ਹੈ, ਜਦੋਂ ਭਗਵੰਤ ਮਾਨ ਅਤੇ 7 ਪਾਰਟੀ ਵਿਧਾਇਕਾਂ ਤੇ ਬਿਜਲੀ ਦਰਾਂ ਵਿੱਚ ਵਾਧੇ ਵਿਰੁੱਧ ਚੰਡੀਗੜ੍ਹ ਦੇ ਸੈਕਟਰ 4 ਵਿੱਚ ਵਿਧਾਇਕ ਹੋਸਟਲ ਨੇੜੇ ਇੱਕ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ। ਇਸ ਤੇ ਉਸ ਸਮੇਂ ਭਗਵੰਤ ਮਾਨ ਤੇ ਉਹਨਾਂ ਦੇ ਸਾਥੀਆਂ ਖਿਲਾਫ ਦੰਗਾ ਕਰਨ, ਹਮਲਾ ਕਰਨ ਅਤੇ ਪੁਲਿਸ ਨੂੰ ਆਪਣੇ ਫਰਜ਼ ਨਿਭਾਉਣ ਤੋਂ ਰੋਕਣ ਦੇ ਦੋਸ਼ਾਂ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ। ਚੰਡੀਗੜ੍ਹ ਪੁਲਿਸ ਨੇ ਸੈਕਟਰ 3 ਪੁਲਿਸ ਸਟੇਸ਼ਨ ਵਿੱਚ ਮਾਮਲਾ ਦਰਜ ਕੀਤਾ ਅਤੇ ਫਿਰ ਭਾਰਤੀ ਦੰਡਵਲੀ ਦੀਆਂ ਧਾਰਾਵਾਂ ਤਹਿਤ ਦੰਗਾ ਭੜਕਾਉਣ, ਗੈਰ ਕਾਨੂੰਨੀ ਇਕੱਠ ਕਰਨ ਅਤੇ ਸਰਕਾਰੀ ਮੁਲਾਜ਼ਮਾਂ ਨੂੰ ਡਿਊਟੀ ਤੋਂ ਰੋਕਣ ਦਾ ਕੇਸ ਦਾਇਰ ਕੀਤਾ ਸੀ। ਫਿਰ ਚਾਰਜ ਸ਼ੀਟ ਵੀ ਦਾਇਰ ਕੀਤੀ ਗਈ ਸੀ। ਭਗਵੰਤ ਮਾਨ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਅਨਮੋਲ ਰਤਨ ਸਿੱਧੂ ਨੇ ਕਿਹਾ ਕਿ ਧਾਰਾ 144 CRPC ਦੇ ਤਹਿਤ ਮਨਾਹੀ ਦੇ ਹੁਕਮਾਂ ਦੀ ਅਣਹੋਂਦ ਵਿੱਚ ਪੁਲਿਸ ਉਹਨਾਂ ਨੂੰ ਸ਼ਾਂਤੀਪੂਰਵਕ ਵਿਰੋਧ ਪ੍ਰਦਰਸ਼ਨ ਕਰਨ ਜਾਂ ਪ੍ਰਦਰਸ਼ਨ ਕਰਨ ਤੋਂ ਨਹੀਂ ਰੋਕ ਸਕਦੀ। ਉਹਨਾਂ ਅੱਗੇ ਦਲੀਲ ਦਿੱਤੀ ਕਿ IPC ਦੀਆਂ ਧਾਰਾਵਾਂ 332 ਅਤੇ 353 ਦੇ ਤਹਿਤ ਅਪਰਾਧ ਦੇ ਜ਼ਰੂਰੀ ਤੱਤ ਸਾਹਮਣੇ ਨਹੀਂ ਆਏ। ਇਹਨਾਂ ਦਲੀਲਾਂ ਤੋਂ ਬਾਅਦ ਅਦਾਲਤ ਨੇ 5 ਸਾਲ ਪੁਰਾਣਾ ਕੇਸ ਰੱਦ ਕਰ ਦਿੱਤਾ। ਸੰਸਦ ਦੇ ਸਰਦ ਰੁੱਤ ਇਜਲਾਸ ਦੇ ਪਹਿਲੇ ਹੀ ਦਿਨ ਵਿਰੋਧੀ ਧਿਰਾਂ ਨੇ ਸਦਨ ਦੇ ਵਿੱਚ ਹੰਗਾਮਾ ਕੀਤਾ। ਵਿਰੋਧੀ ਧਿਰ ਨੇ ਦੋਸ਼ ਲਾਇਆ ਕਿ ਉਹਨਾਂ ਨੂੰ ਮੁੱਦੇ ਚੁੱਕਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ। ਇਹ ਸਰਕਾਰ ਦੀ ਤਾਨਾਸ਼ਾਹੀ ਹੈ। ਸਰਕਾਰ ਨੇ ਲੋਕਤੰਤਰ ਦੀ ਪਵਿੱਤਰਤਾ ਨੂੰ ਹਾਈਜੈਕ ਕਰ ਲਿਆ ਹੈ। ਸੰਸਦ ਦੇ ਸਰਦ ਰੁੱਤ ਇਜਲਾਸ ਦੇ ਪਹਿਲੇ ਹੀ ਦਿਨ ਵਿਰੋਧੀ ਧਿਰ ਨੇ ਲੋਕ ਸਭਾ ਦੇ ਵਿੱਚ ਹੰਗਾਮਾ ਕਰ ਦਿੱਤਾ। ਲੋਕ ਸਭਾ ਦੇ ਵਿੱਚ ਪ੍ਰਸ਼ਨ ਕਾਲ ਸ਼ੁਰੂ ਹੁੰਦੇ ਹੀ ਵਿਰੋਧੀ ਧਿਰ ਦੇ ਮੈਂਬਰਾਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਸਪੀਕਰ ਓਮ ਬਿਰਲਾ ਨੇ ਵਿਰੋਧੀ ਧਿਰ ਨੂੰ ਸਦਨ ਨੂੰ ਚੱਲਣ ਦੇਣ ਦੀ ਅਪੀਲ ਕਰਦਿਆਂ ਕਿਹਾ ਕਿ ਸਦਨ ਚਰਚਾ ਅਤੇ ਗੱਲਬਾਤ ਲਈ ਹੈ, ਸਦਨ ਨੂੰ ਚੱਲਣ ਦਿਓ। ਸਪੀਕਰ ਦੀ ਅਪੀਲ ਦਾ ਵਿਰੋਧੀ ਧਿਰ ਦੇ ਮੈਂਬਰਾਂ ਤੇ ਕੋਈ ਅਸਰ ਨਹੀਂ ਪਿਆ ਤੇ ਉਹ ਹੰਗਾਮੇ ਕਰਦੇ ਰਹੇ। ਹੰਗਾਮੇ ਤੋਂ ਬਾਅਦ ਕਾਂਗਰਸ ਦੇ ਸੰਸਦ ਮੈਂਬਰ ਗੌਰਵ ਗੋਗੋਈ ਨੇ ਕਿਹਾ ਕਿ ਕਾਂਗਰਸ ਪਾਰਟੀ ਅਤੇ ਵਿਰੋਧੀ ਪਾਰਟੀਆਂ ਉਹਨਾਂ ਸਾਰੇ ਬਿੱਲਾਂ ਤੇ ਸਰਕਾਰ ਨਾਲ ਸਹਿਯੋਗ ਕਰਨ ਲਈ ਤਿਆਰ ਹਨ, ਪਰ ਸਦਨ ਵਿੱਚ ਵਿਰੋਧੀ ਧਿਰ ਨੂੰ ਮੁੱਦੇ ਚੁੱਕਣ ਦੀ ਆਗਿਆ ਨਹੀਂ ਹੈ। ਇਹ ਬਹੁਤ ਮੰਦਭਾਗਾ ਹੈ ਕਿ ਲੋਕਤੰਤਰ ਦੀ ਪਵਿੱਤਰਤਾ ਨੂੰ ਹਾਈਜੈਕ ਕਰ ਲਿਆ ਗਿਆ ਹੈ।
बहुत अफसोस की बात है कि लोकतंत्र की मर्यादा को हाईजैक कर लिया है। लोकतंत्र के मंदिर में, पार्लियामेंट के अंदर सत्ता पक्ष और विपक्ष दोनों के मुद्दे उठने चाहिए और तवज्जो मिलना चाहिए, महत्व मिलना चाहिए और विशेष रूप से विपक्ष के मुद्दों को। लेकिन हम देख रहे हैं आज पहले दिन से ही सत्ता पक्ष सिर्फ अपने मुद्दों पर ही वो चर्चा चाहती है, सिर्फ अपने द्वारा लाए गए कानूनों पर चर्चा चाहती है और विपक्षी दलों ने पिछले कुछ दिनों से जो कई मुद्दे उठाए हैं, एक भी मुद्दा आज सरकार ने आज के एजेंडे में उन्होंने उल्लेखित नहीं किया है। तो क्या मतलब है? क्यों बुलाते हैं विपक्षी दलों को बैठक में सदन की कार्रवाई से पहले जानने के लिए कि कौन से विषय हमारे लिए महत्वपूर्ण है, जब एक भी विषय बिजनेस एजेंडा में नहीं आता, शामिल नहीं होता? सारे विपक्षी दलों की एक ही मांग है, जिस पर हम सबकी मांग एक जैसी है कि चुनावी प्रक्रिया को लेकर एक चर्चा हो, लेकिन सरकार अभी तक नहीं, आज नहीं बता पा रही कि किस दिन ये चर्चा होगी, किस समय पर चर्चा होगी। लेकिन अगर आज का आपने बिजनेस देखा तो उसमें सिर्फ सरकार का एजेंडा, तो मतलब लोकतंत्र में विपक्ष का कोई मुद्दा नहीं, सरकार अपनी मनमानी से चलाएगी। तो यही लोकतंत्र, पार्लियामेंट, संसदीय मर्यादा को हाईजैक करने का काम ये कर रहे हैं और इसीलिए विपक्षी दल बार बार इस बात पर विरोध जता रहा है।
ਸਰਦ ਰੁੱਤ ਇਜਲਾਸ ਦੇ ਪਹਿਲੇ ਹੀ ਦਿਨ ਹੋਏ ਹੰਗਾਮੇ ਤੋਂ ਸਾਫ਼ ਹੈ ਕਿ ਵਿਰੋਧੀ ਧਿਰ ਸਰਕਾਰ ਨੂੰ ਘੇਰਨ ਦਾ ਕੋਈ ਵੀ ਮੌਕਾ ਨਹੀਂ ਛੱਡੇਗਾ। ਪੂਰਾ ਸੈਸ਼ਨ ਹੰਗਾਮਾ ਭਰਪੂਰ ਰਹਿਣ ਦੇ ਅਸਾਰ ਬਣਦੇ ਨਜ਼ਰ ਆ ਰਹੇ ਨੇ। ਸੰਸਦ ਦੇ ਸਰਦ ਰੁੱਤ ਇਜਲਾਸ ਦੇ ਵਿੱਚ ਕਾਂਗਰਸ ਨੇ ਸਰਕਾਰ ਨੂੰ ਵੱਖ-ਵੱਖ ਮੁੱਦਿਆਂ ਤੇ ਘੇਰਨ ਦੀ ਤਿਆਰੀ ਕਰ ਲਈ ਹੈ। ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਸਭ ਤੋਂ ਵੱਡਾ ਮੁੱਦਾ ਵੋਟਾਂ ਦੀ ਹੇਰਾਫੇਰੀ ਦਾ ਹੈ। ਅਸੀਂ ਇਸ ਮੁੱਦੇ ਤੇ ਸਰਕਾਰ ਤੋਂ ਜਵਾਬ ਚਾਹੁੰਦੇ ਹਾਂ। ਇਸ ਤੋਂ ਇਲਾਵਾ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਸਮੇਤ ਪੰਜਾਬ ਦੇ ਵੱਖ-ਵੱਖ ਮੁੱਦੇ ਵੀ ਸਦਨ ਦੇ ਵਿੱਚ ਸਰਕਾਰ ਤੋਂ ਜਵਾਬ ਮੰਗਿਆ ਜਾਵੇਗਾ। ਸੰਸਦ ਦੇ ਸਰਦ ਰੁੱਤ ਇਜਲਾਸ ਵਿੱਚ ਸੱਤਾ ਤੇ ਵਿਰੋਧੀ ਧਿਰਾਂ ਦਰਮਿਆਨ ਟਕਰਾਅ ਵਾਲੀ ਸਥਿਤੀ ਇਸ ਵਾਰੀ ਬਣਦੀ ਨਜ਼ਰ ਆ ਰਹੀ ਹੈ। ਵਿਰੋਧੀ ਧਿਰ ਕਾਂਗਰਸ ਨੇ ਵੱਖ-ਵੱਖ ਮੁੱਦਿਆਂ ਨੂੰ ਸਦਨ ਦੇ ਵਿੱਚ ਚੁੱਕਣ ਦਾ ਫੈਸਲਾ ਕੀਤਾ ਹੈ। ਅੰਮ੍ਰਿਤਸਰ ਤੋਂ ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਔਜਲਾ ਨੇ ਕਿਹਾ ਹੈ ਕਿ ਸੈਸ਼ਨ ਦਾ ਸਭ ਤੋਂ ਵੱਡਾ ਮੁੱਦਾ ਵੋਟਾਂ ਦੀ ਹੇਰਾਫੇਰੀ ਦਾ ਹੈ। ਸਰਕਾਰ ਇਸ ਤੇ ਚਰਚਾ ਕਰਨ ਤੋਂ ਭੱਜ ਰਹੀ ਹੈ। ਅਸੀਂ ਚੰਡੀਗੜ੍ਹ ਦਾ ਮੁੱਦਾ, ਪੰਜਾਬ ਯੂਨੀਵਰਸਿਟੀ ਅਤੇ ਪੰਜਾਬ ਦੇ ਬਾਕੀ ਮੁੱਦੇ ਵੀ ਚੁੱਕਾਂਗੇ ਅਤੇ ਸਰਕਾਰ ਤੇ ਜਵਾਬਦੇਹ ਹੋਣ ਲਈ ਦਬਾਅ ਪਾਵਾਂਗੇ।
देखिए, विंटर सेशन में सबसे बड़ा मुद्दा जो है, जो वोट का मुद्दा है, जिस तरीके से वोटों की हेराफेरी करके सरकार बनाई जाती है, उसके ऊपर चर्चा जो है वो लगातार जारी रहेगी, क्योंकि इलेक्शन कमीशन जवाबदेह नहीं है उसके ऊपर, उसको वैसे दायरे से बाहर कर दे, उसकी कोई शिकायत नहीं हो सकती, तो अब देश कैसे चलेगा? ये अनऐलानी हुई डिक्टेटरशिप है। इसके ऊपर हमारी जो पार्टी है अपना स्टैंड स्पष्ट इसके ऊपर मजबूर करेगी सरकार को कि इसको आजाद करके और लोगों के आवाज जो है, जो राहुल जी ने पूरा डिटेल उसके बताया, उसके ऊपर जवाब दे। दुख की बात है, देखो जवाब उन्होंने देना है, वो जवाब हमसे मांग रहे हैं, दुख की बात है। तो दूसरा जो पंजाब को लेकर हम चंडीगढ़ के मुद्दा और पंजाब के मुद्दे जो है वो उठाएंगे। पंजाब के जो फंड्स हैं वो पंजाब को नहीं दिए जा रहे। उसके अलावा चंडीगढ़ को बार बार यूनिवर्सिटी, चंडीगढ़ यूनिवर्सिटी बच्चे पढ़ रहे हैं लेकिन उनको 2 महीने संघर्ष करना पड़ा है। ये किस बात के लिए सब, जबकि उन्होंने यू टर्न लिया है, सेनेट को खत्म करने की बात की थी, उसकी तादाद कम करने की, उसकी इलेक्शन नहीं हो रही थी, लेकिन अब फिर वापस हुआ है। लेकिन ये क्यों करते हैं पंजाब के सर? 131 अमेंडमेंट लाने की बात की, अब बोले नहीं लेके आएंगे। भाई लेके आओगे क्यों? चंडीगढ़ पंजाब का है। अब पूरे देश में यहाँ भी स्टेट नए बने हैं तो नए स्टेट जो बनते हैं उनको नई राजधानी दी जाती है। तो चंडीगढ़ तो पेरेंट स्टेट है, उसके बीच में से हरियाणा निकले हुए, तो हरियाणा को नई राजधानी दे दीजिए। चंडीगढ़ पे भी आज ऐसी बात क्यों करते हैं? तो इसके ऊपर हम अपनी बात रखेंगे। और जो खासकर गैंगस्टरवाद है, जो पंजाब में बहुत बुरी हालत है इस समय लॉ एंड ऑर्डर की, आम लोग पीड़ित हैं बहुत ज्यादा, उसकी बात भी हम वहां पार्लियामेंट।
ਔਜਲਾ ਨੇ ਕਿਹਾ ਕਿ ਸਰਕਾਰ ਵਿਰੋਧੀ ਧਿਰ ਦੇ ਸਵਾਲਾਂ ਤੋਂ ਬਚਣ ਲਈ ਸਦਨ ਵਿੱਚ ਵਿਰੋਧੀ ਧਿਰਾਂ ਨੂੰ ਸਮਾਂ ਨਹੀਂ ਦੇ ਰਹੀ ਹੈ। ਇਸ ਤੋਂ ਸਾਫ਼ ਹੈ ਕਿ ਸੱਤਾ ਧਿਰ ਲੋਕਤੰਤਰੀ ਪ੍ਰਣਾਲੀ ਦਾ ਸਨਮਾਨ ਨਹੀਂ ਕਰਦਾ, ਸਿਰਫ ਤਾਨਾਸ਼ਾਹੀ ਕਰਨਾ ਚਾਹੁੰਦਾ ਹੈ। ਸੰਸਦ ਦੇ ਇਜਲਾਸ ਦੌਰਾਨ ਵਿਰੋਧੀਆਂ ਨੂੰ ਮੁੱਦੇ ਨਾ ਚੁੱਕਣ ਦੇਣ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਕਿ ਪਿਛਲੇ 10 ਸੈਸ਼ਨਾਂ ਦੌਰਾਨ ਵੀ ਇਹ ਕੁਝ ਹੁੰਦਾ ਰਿਹਾ ਹੈ, ਵਿਰੋਧੀ ਸੰਸਦ ਮੈਂਬਰਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਇਹ ਰਿਵਾਇਤ ਲੋਕਤੰਤਰ ਪ੍ਰਣਾਲੀ ਨੂੰ ਢਾਹ ਲਗਾ ਰਹੀ ਹੈ। ਸਰਦ ਰੁੱਤ ਇਜਲਾਸ ਦੇ ਪਹਿਲੇ ਦਿਨ ਸੱਤਾ ਧਿਰ ਤੇ ਵਿਰੋਧੀ ਧਿਰ ਦੀਆਂ ਪਾਰਟੀਆਂ ਦਰਮਿਆਨ ਤਲਖ ਬਿਆਨਬਾਜ਼ੀ ਹੋਈ। ਵਿਰੋਧੀ ਧਿਰਾਂ ਨੇ ਦੋਸ਼ ਲਾਇਆ ਕਿ ਉਹਨਾਂ ਨੂੰ ਆਪਣੇ ਮੁੱਦੇ ਚੁੱਕਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ। ਸਰਕਾਰ ਲੋਕ ਮੁੱਦਿਆਂ ਤੇ ਜਵਾਬ ਦੇਣ ਤੋਂ ਭੱਜਣਾ ਚਾਹੁੰਦੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਸਰਕਾਰ ਤੇ ਤਾਨਾਸ਼ਾਹੀ ਦੇ ਦੋਸ਼ ਲਾਏ। ਉਹਨਾਂ ਕਿਹਾ ਕਿ ਉਹ ਹਰ ਸੈਸ਼ਨ ਦੌਰਾਨ ਇੱਕ ਰੂਟੀਨ ਬਣ ਗਿਆ ਹੈ। ਸਰਕਾਰ ਵਿਰੋਧੀ ਪਾਰਟੀਆਂ ਨੂੰ ਮੁੱਦੇ ਚੁੱਕਣ ਅਤੇ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ, ਇਹ ਤਾਨਾਸ਼ਾਹੀ ਹੈ।
ਕੱਲ੍ਹ ਵੀ ਕਿਹਾ ਤੇ ਆਲ ਪਾਰਟੀ ਮੀਟਿੰਗ 'ਚ ਵੀ ਕਿਹਾ, ਇਹ ਤਾਂ ਨਾਰਮਲ ਰੂਟੀਨ ਬਣ ਗਈ ਹੈ ਹਰ ਸੈਸ਼ਨ 'ਚ, ਜਿੱਥੇ ਸਰਕਾਰ ਵਿਰੋਧੀ ਪਾਰਟੀਆਂ ਨੂੰ ਆਪਣਾ ਮੁੱਦਾ ਚੱਕਣ ਨਹੀਂ ਦਊਗੀ ਤੇ ਵਿਰੋਧੀ ਪਾਰਟੀਆਂ ਮਜਬੂਰ ਨੇ, ਕਿਉਂਕਿ ਜਿਹੜੇ ਉਹਨਾਂ ਦੇ ਅਹਿਮ ਇਸ਼ੂ ਨੇ, ਜਿਹੜਾ ਉਹਨਾਂ ਦਾ ਹੱਕ ਬਣਦਾ ਕਿ ਇੱਥੇ ਬੋਲ ਸਕਣ, ਉਹ ਬੋਲਣ ਦਾ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਾਂਦਾ ਹੈ, ਜਿਹਦੇ ਕਰਕੇ ਹਰ ਵਾਰੀ ਹਰ ਸੈਸ਼ਨ ਤੁਸੀਂ ਹਿਸਟਰੀ ਕੱਢ ਲਓ ਪਿਛਲੇ ਮੈਨੂੰ ਲੱਗਦਾ 10 ਸੈਸ਼ਨਸ ਦੀ ਘੱਟ ਤੋਂ ਘੱਟ, ਹਰ ਹਫਤਾ ਪੂਰਾ ਇੱਕ 10 ਦਿਨ ਵਾਸ਼ ਆਊਟ ਹੁੰਦੇ ਨੇ, ਕਿਉਂਕਿ ਸਰਕਾਰ ਮੰਨਦੀ ਨਹੀਂ ਹੈਗੀ, ਵਿਰੋਧੀ ਪਾਰਟੀਆਂ ਆਪਣਾ ਇਸ਼ੂ ਰੇਜ਼ ਕਰਨਾ ਚਾਹੁੰਦੀਆਂ ਨੇ, ਇਸ ਕਰਕੇ ਲੜਾਈ ਚੱਲਦੀ ਰਹਿੰਦੀ ਹੈ ਤੇ ਉਸ ਕਰਕੇ ਬਾਕੀ ਸਾਰੇ ਮੁੱਦੇ ਪਾਣੀ 'ਚ ਵਾਸ਼ ਆਊਟ ਹੋ ਜਾਂਦੇ ਨੇ। ਅਖੀਰ 'ਚ 2 ਦਿਨ ਚੱਲੂਗਾ, ਸਰਕਾਰ ਆਪਣੇ ਦੋ ਬਿੱਲ ਪਾਸ ਕਰੂਗੀ, ਵਿਰੋਧੀ ਆਪਣਾ ਇੱਕ ਅੱਧਾ ਇਸ਼ੂ ਤੇ ਸੈਸ਼ਨ ਖਤਮ। ਸੋ ਇਹਦਾ ਪੈਸਿਆਂ ਦਾ, ਲੋਕਾਂ ਦੇ ਪੈਸਿਆਂ ਦਾ ਦੁਰਵਰਤੋਂ ਹੋ ਰਿਹਾ ਮੇਰੇ ਹਿਸਾਬ ਦੇ ਨਾਲ।
ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਦੀ ਕਰੋੜਾਂ ਲੋਕਾਂ ਦੀ ਨੁਮਾਇੰਦਗੀ ਕਰਦੇ ਹਨ। ਜੇਕਰ ਉਹ ਲੋਕਾਂ ਦੇ ਮੁੱਦੇ ਸੰਸਦ ਵਿੱਚ ਨਹੀਂ ਰੱਖਣਗੇ ਤਾਂ ਲੋਕਾਂ ਦੀ ਆਵਾਜ਼ ਕਿਵੇਂ ਚੁੱਕੀ ਜਾਏਗੀ? ਸਰਕਾਰ ਨੂੰ ਇਸ ਉੱਤੇ ਗੰਭੀਰਤਾ ਦੇ ਨਾਲ ਸੋਚਣ ਦੀ ਜ਼ਰੂਰਤ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਅੰਮ੍ਰਿਤਸਰ ਦੇ ਡੀਸੀ ਨੂੰ ਇੱਕ ਮੰਗ ਪੱਤਰ ਸੌਂਪਿਆ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ 'ਚ ਕਿਸਾਨਾਂ ਨੇ ਕਿਹਾ ਕਿ 5 ਦਸੰਬਰ ਨੂੰ 2 ਘੰਟਿਆਂ ਲਈ ਰੇਲਾਂ ਰੋਕੀਆਂ ਜਾਣਗੀਆਂ। ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ 17 ਅਤੇ 18 ਦਸੰਬਰ ਨੂੰ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਲਗਾਏ ਜਾਣਗੇ। ਬਿਜਲੀ ਸੋਧ ਬਿੱਲ ਅਤੇ ਆਪਣੀਆਂ ਹੋਰ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਅਤੇ ਕਿਸਾਨੀ ਮੰਗਾਂ ਨੂੰ ਪੂਰਾ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਪਿੱਛੇ ਹਟ ਰਹੀ ਹੈ, ਜਿਸ ਕਾਰਨ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ। ਪੰਧੇਰ ਨੇ ਕਿਹਾ ਕਿ 5 ਦਸੰਬਰ ਨੂੰ ਕਿਸਾਨ 2 ਘੰਟਿਆਂ ਲਈ ਰੇਲ ਜਾਮ ਕਰਕੇ ਸਰਕਾਰ ਨੂੰ ਚੇਤਾਵਨੀ ਦੇਣਗੇ। ਇਸ ਤੋਂ ਬਾਅਦ 17 ਤੇ 18 ਦਸੰਬਰ ਨੂੰ ਕਿਸਾਨ ਅੰਮ੍ਰਿਤਸਰ ਡੀਸੀ ਦਫ਼ਤਰ ਦੇ ਬਾਹਰ ਵੱਡਾ ਧਰਨਾ ਦੇਣਗੇ। ਜੇਕਰ ਸਰਕਾਰ ਗੱਲਬਾਤ ਕਰਨਾ ਚਾਹੁੰਦੀ ਹੈ ਤਾਂ ਅਸੀਂ ਤਿਆਰ ਹਾਂ।
ਜਿਹੜਾ ਵਾ 17 ਨੂੰ ਆਲ ਪੰਜਾਬ ਦੇ ਡੀਸੀ ਸਾਹਿਬਾਨ ਤੇ ਸਾਡਾ ਮੋਰਚਾ ਸ਼ੁਰੂ ਹੋ ਰਿਹਾ ਹੈਗਾ ਔਰ ਉਦੋਂ ਗਾਂਹ ਮੋਰਚਾ ਅੱਗੇ ਚੱਲੂਗਾ। ਜੇ ਸਾਡੀ ਗੱਲ ਨਾ ਸੁਣੀ ਗਈ ਤੇ ਮਜਬੂਰ ਹੋ ਕੇ ਸਾਨੂੰ ਰੇਲਾਂ ਤੇ ਜਾਣਾ ਪਊਗਾ। ਇਹ ਉਹਦਾ ਮੰਗ ਪੱਤਰ ਹੈਗਾ। ਮੰਗ ਪੱਤਰ ਦੀਆਂ ਮੁੱਖ ਮੰਗਾਂ, ਇੱਕ ਤਾਂ ਬਿਜਲੀ ਬੋਰਡ ਦਾ ਨਿੱਜੀਕਰਨ, ਪ੍ਰੀਪੇਡ ਮੀਟਰ ਔਰ ਪੰਜਾਬ ਦੀਆਂ ਜਨਤਕ ਜਾਇਦਾਦਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਵੇਚਣ ਡਈ ਆ। ਸੈਕੰਡ, ਉਹਦਾ ਸ਼ੰਭੂ ਖਨੌਰੀ ਦਾ ਮੁੱਖ ਮੋਰਚਾ, ਜਿਹੜਾ ਸ਼ੰਭੂ ਖਨੌਰੀ ਦਾ ਮੁੱਖ ਮੋਰਚਾ ਵਾ, ਉਹਦੇ ਵਿੱਚ ਜਿਵੇਂ ਸਾਡੀਆਂ ਉੱਥੇ ਕੁੱਟ ਮਾਰ ਕੇ ਸਾਨੂੰ ਜਿਵੇਂ ਮੋਰਚਾ ਖਾਲੀ ਕਰਾਇਆ ਗਿਆ ਪੰਜਾਬ ਸਰਕਾਰ ਵੱਲੋਂ, ਕੱਲਾ ਸ਼ੰਭੂ ਦਾ ਹੀ 3 ਕਰੋੜ 77 ਲੱਖ ਰੁਪਈਆ ਜਿਹੜਾ ਉਹਦਾ ਹਜੇ ਸਾਡਾ ਬਣਿਆ ਦਿੱਤਾ ਨਹੀਂ ਗਿਆ। ਕੱਲਾ ਟਰੈਕਟਰ ਟਰਾਲੀਆਂ ਨਹੀਂ ਹੈਗੀਆਂ, ਜਿਹੜੇ ਉਹਦੇ ਦੋਸ਼ੀ ਅਧਿਕਾਰੀ ਆ ਔਰ ਜਿਨ੍ਹਾਂ ਤੇ ਇਲਜ਼ਾਮ, ਜਿਵੇਂ ਆਮ ਆਦਮੀ ਪਾਰਟੀ ਦੇ ਉੱਥੋਂ ਦੇ ਐਮਐਲਏ ਗੁਰਲਾਲ ਘਨੌਰ ਦੇ ਰਿਸ਼ਤੇਦਾਰਾਂ ਕੋਲ ਟਰਾਲੀਆਂ ਲੱਭੀਆਂ ਗਈਆਂ। ਜਿਵੇਂ ਅਸੀਂ ਵੇਖਿਆ ਜਿਹੜੀ ਨਾਭਾ ਦੀ ਕੌਂਸਲਰ ਸੀਗੀ, ਉਹਦੇ ਪਤੀ ਦੀ ਜਿਹੜੀ ਵਰਕਸ਼ਾਪ ਆ, ਉਹਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲ ਗਿਆ। 5 ਦਸੰਬਰ ਨੂੰ ਜਿਹੜੀ ਵਾਅਦਾ ਖਿਲਾਫੀ ਪੰਜਾਬ ਸਰਕਾਰ ਨੇ ਕੀਤੀ ਆ, ਕੇਂਦਰ ਨੇ ਪਹਿਲੋਂ 8 ਨਵੰਬਰ ਤੱਕ ਦਾ ਸਮਾਂ ਦਿੱਤਾ ਸੀ, ਉਦੋਂ ਬਾਅਦ ਕੇਂਦਰ ਨੇ 30 ਨਵੰਬਰ ਤੱਕ ਦਾ ਸਮਾਂ ਦਿੱਤਾ ਸੀ ਵੀ ਬਿਜਲੀ ਸੋਧ ਬਿੱਲ ਤੇ ਹਰ ਸੂਬਾ ਜਿਹੜਾ ਵਾ ਉਹ ਆਪਣੀ ਰਾਏ ਦੇਵੇ। ਦੁੱਖ ਦੀ ਗੱਲ ਆ, ਦੇਸ਼ ਦੇ ਵਿੱਚ ਇੱਥੋਂ ਤੱਕ ਸੀਪੀਆਈਐਮ ਜਿਹੜੀ ਕੇਰਲਾ ਦੇ ਵਿੱਚ ਕਾਮਰੇਟਾਂ ਦੀ ਸਰਕਾਰ ਆ, ਉਹਨਾਂ ਨੇ ਵੀ ਇਹਦੇ ਖਿਲਾਫ ਕੁਝ ਨਹੀਂ ਬੋਲਿਆ। ਇਹਦਾ ਮਤਲਬ ਤਮਾਮ ਪਾਰਟੀਆਂ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵਿੱਚ ਸਹਿਮਤ ਹੈਗੀਆਂ ਨੇ।
ਇਸ ਕਰਕੇ ਅਸੀਂ ਜਿਹੜਾ ਭਗਵੰਤ ਮਾਨ ਦਾ ਸਪੈਸ਼ਲ ਦੱਸਣ ਲਈ ਪੂਰੇ ਦੇਸ਼ ਦੇ ਲੋਕਾਂ ਨੂੰ ਭਾਵੇਂ ਕੇਂਦਰ ਦੇ ਖਿਲਾਫ ਅੰਦੋਲਨ ਆ, 2 ਘੰਟੇ ਦਾ ਰੇਲ ਰੋਕੋ ਜਿਹੜਾ ਵਾ ਆਪਾਂ ਜਿਹੜਾ ਥਰੂ ਆਊਟ ਪੂਰੇ ਪੰਜਾਬ ਦੇ ਵਿੱਚ 1 ਤੋਂ 3 ਵਜੇ ਤੱਕ ਕਰਾਂਗੇ ਤੇ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰਾ ਸਾਡਾ ਮੁੱਖ।
ਕਿਹੜੀ ਤਰੀਕ?
ਇਹ 5 ਦਸੰਬਰ ਨੂੰ 2 ਘੰਟੇ ਲਈ, ਸਿਰਫ 2 ਘੰਟੇ। ਹੋਰ ਕਈਆਂ 2 ਘੰਟਿਆਂ 'ਚ ਕਈ ਥਾਵਾਂ ਤੇ ਰੇਲਾਂ ਵੀ ਨਹੀਂ ਆਉਣੀਆਂ ਹੈਗੀਆਂ। ਸਾਡਾ ਸੀ ਵੀ ਮੁੱਦਾ ਸਾਡਾ ਉੱਭਰ ਜਾਵੇ।
ਪੰਧੇਰ ਨੇ ਕਿਹਾ ਕਿ ਜੇਕਰ ਸਰਕਾਰ ਨੇ ਕੋਈ ਠੋਸ ਕਦਮ ਨਾ ਚੁੱਕਿਆ ਤਾਂ ਪਹਿਲਾਂ ਵਾਂਗ ਸੰਘਰਸ਼ ਤਿੱਖਾ ਕੀਤਾ ਜਾਵੇਗਾ। ਅੰਮ੍ਰਿਤਸਰ ਵਿਖੇ ਪੁਲਿਸ ਨੇ ਪਾਕਿਸਤਾਨ ਤੋਂ ਹਥਿਆਰ ਮੰਗਾਉਣ ਵਾਲੇ ਗਰੋਹ ਦੇ 2 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਕੋਲੋਂ 7 ਆਧੁਨਿਕ ਪਿਸਤੌਲ ਬਰਾਮਦ ਕੀਤੇ ਗਏ ਹਨ। ਪੁਲਿਸ ਦੀ ਮੁੱਢਲੀ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਕਿ ਮੁਲਜ਼ਮਾਂ ਨੇ ਇਹ ਹਥਿਆਰ ਸਰਹੱਦ ਪਾਰ ਤੋਂ ਡਰੋਨ ਰਾਹੀਂ ਮੰਗਵਾਏ ਸਨ। ਮੁਲਜ਼ਮ ਪਾਕਿਸਤਾਨੀ ਹੈਂਡਲਰ ਦੇ ਸੰਪਰਕ ਦੇ ਵਿੱਚ ਸਨ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪਾਕਿਸਤਾਨ ਸਮਰਥਿਤ ਹਥਿਆਰਾਂ ਦੀ ਤਸਕਰੀ ਦੇ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਮੋਡਿਊਲ ਨਾਲ ਜੁੜੇ 2 ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਅਤੇ 7 ਆਧੁਨਿਕ ਪਿਸਤੌਲ ਬਰਾਮਦ ਕੀਤੇ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇਸ ਨੂੰ ਪਾਕਿਸਤਾਨ ਆਧਾਰਿਤ ਨੈਟਵਰਕ ਵਿਰੁੱਧ ਇੱਕ ਵੱਡੀ ਸਫਲਤਾ ਦੱਸਿਆ ਹੈ। ਡੀਜੀਪੀ ਨੇ ਕਿਹਾ ਹੈ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਦੋਸ਼ੀ ਸਿੱਧੇ ਤੌਰ ਤੇ ਇੱਕ ਪਾਕਿਸਤਾਨੀ ਹੈਂਡਲਰ ਦੇ ਨਿਰਦੇਸ਼ਾਂ ਹੇਠ ਕੰਮ ਕਰ ਰਹੇ ਸਨ। ਹਥਿਆਰਾਂ ਦੀ ਬਰਾਮਦਗੀ ਬਾਰੇ ਵੇਰਵੇ ਸਾਂਝੇ ਕਰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਹ ਹਥਿਆਰ ਸਰਹੱਦ ਪਾਰ ਤੋਂ ਡਰੋਨ ਰਾਹੀਂ ਮੰਗਵਾਏ ਗਏ ਸਨ। ਮੁਲਜ਼ਮਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਜਿਹੜੇ ਦੋਨੋਂ ਮੁਲਜ਼ਮ ਫੜੇ ਗਏ, ਇੱਕ ਬਲਵਿੰਦਰ ਸਿੰਘ ਹੈ, ਭਿੰਡੀ ਸੈਦਾਂ ਅੰਮ੍ਰਿਤਸਰ ਰੂਰਲ ਦਾ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਇਹਨਾਂ ਨੇ ਪਾਕਿਸਤਾਨ ਬੇਸ ਸਮਗਲਰਸ ਨਾਲ ਇਨ ਟੱਚ ਆਏ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ 'ਚ ਹੀ ਹੈ। ਪ੍ਰੀਡੈਸਟਿਨਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ, ਉਹਦੇ ਨਾਲ ਡਰੋਨ ਰਾਹੀਂ ਇਹ ਕਨਸਾਈਨਮੈਂਟਸ ਆਈਆਂ। ਪਹਿਲਾਂ ਸਾਡੇ ਇੰਸਪੈਕਟਰ CIA ਮੋਲਕਦੀਪ ਉਹਨਾਂ ਦੀ ਟੀਮ ਨੇ ਬਲਵਿੰਦਰ ਨੂੰ ਫੜਿਆ। ਉਹ ਤੋਂ ਤਿੰਨ ਜਿਹੜੇ ਹੈ PX5 ਇਹ ਫੜੇ ਗਏ ਤੇ 2.30 ਬੋਰ ਦੇ ਚਾਈਨੀਜ਼ ਪਿਸਟਲ ਫੜੇ ਗਏ, 0.30 ਬੋਰ ਚਾਈਨੀਜ਼ ਪਿਸਟਲ ਜੀ। ਉਸ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਜੁਗਰਾਜ ਸਿੰਘ, ਜਿਹੜਾ ਕਿ ਘਰਿੰਡੇ ਦਾ ਮੂਲਾ ਬਹਿਰਾਮ ਪਿੰਡ ਹੈ, ਇਹ ਫੜਿਆ ਗਿਆ। ਇਹ ਤੋਂ ਦੋ ਪਿਸਟਲ ਚਾਈਨੀਜ਼ ਹੋਰ ਮਿਲੇ, ਜਿਹੜੇ ਸਟਾਰ ਪਿਸਟਲ ਜਿਨ੍ਹਾਂ ਨੂੰ 0.30 ਬੋਰ ਦੇ ਕਹਿੰਦੇ ਆ। ਤੇ ਇਹਦੇ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਜੁਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ, ਸਰਾਏ ਅਮਾਨਤ ਖਾਨ ਥਾਣਾ ਪੁਲਿਸ ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ, ਉੱਥੇ ਹੋਈ ਹੈ। ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ, ਜਿੱਥੇ 302 ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ, ਉਸ 'ਚ ਵੀ ਵਾਂਟਡ ਸੀਗਾ।
ਪੁਲਿਸ ਨੂੰ ਸ਼ੱਕ ਹੈ ਕਿ ਸਰਹੱਦ ਪਾਰ ਤੋਂ ਚਲਾਇਆ ਜਾ ਰਿਹਾ ਅੱਤਵਾਦੀ ਨੈਟਵਰਕ ਪੰਜਾਬ ਵਿੱਚ ਇੱਕ ਵੱਡੀ ਘਟਨਾ ਦੀ ਤਿਆਰੀ ਕਰ ਰਿਹਾ ਸੀ। ਫਿਲਹਾਲ ਪੁਲਿਸ ਨੈਟਵਰਕ ਦੇ ਬਾਕੀ ਮੈਂਬਰਾਂ ਦੀ ਭਾਲ ਵਿੱਚ ਜੁਟ ਗਈ ਹੈ।
ਦਿੱਲੀ ਧਮਾਕੇ ਦੀ ਜਾਂਚ ਕਰ ਰਹੀ NIA ਨੇ ਸੋਮਵਾਰ ਨੂੰ ਕਸ਼ਮੀਰ ਅਤੇ ਲਖਨਊ ਦੇ ਵਿੱਚ 8 ਥਾਵਾਂ ਤੇ ਛਾਪੇਮਾਰੀ ਕੀਤੀ। ਇੱਕੋ ਸਮੇਂ ਕੀਤੀ ਗਈ ਛਾਪੇਮਾਰੀ ਦੌਰਾਨ ਧਮਾਕੇ ਦੇ ਮੁੱਖ ਮੁਲਜ਼ਮਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਏਜੰਸੀ ਦੀਆਂ ਟੀਮਾਂ ਨੇ ਲਖਨਊ ਵਿੱਚ ਅੱਤਵਾਦੀ ਸ਼ਾਹੀਨ ਅਤੇ ਕਸ਼ਮੀਰ ਵਿੱਚ ਅੱਤਵਾਦੀ ਦਾਨਿਸ਼ ਦੇ ਘਰ ਤੇ ਕਈ ਘੰਟਿਆਂ ਤੱਕ ਜਾਂਚ ਕੀਤੀ। ਰਾਸ਼ਟਰੀ ਜਾਂਚ ਏਜੰਸੀ NIA ਨੇ ਦਿੱਲੀ ਅੱਤਵਾਦੀ ਧਮਾਕੇ ਦੇ ਮਾਮਲੇ ਦੇ ਸੰਬੰਧ ਦੇ ਵਿੱਚ ਸੋਮਵਾਰ ਨੂੰ ਤਾਬੜਤੋੜ ਛਾਪੇਮਾਰੀ ਕੀਤੀ। NIA ਦੀਆਂ ਟੀਮਾਂ ਨੇ ਜੰਮੂ ਕਸ਼ਮੀਰ ਅਤੇ ਉੱਤਰ ਪ੍ਰਦੇਸ਼ ਵਿੱਚ 8 ਥਾਵਾਂ ਤੇ ਛਾਪੇਮਾਰੀ ਕੀਤੀ। ਏਜੰਸੀ ਨੇ ਇੱਕੋ ਸਮੇਂ ਕਸ਼ਮੀਰ ਵਿੱਚ ਮੌਲਵੀ ਇਰਫਾਨ ਅਹਿਮਦ, ਡਾਕਟਰ ਆਦਿਲ, ਡਾਕਟਰ ਮੁਜ਼ਮਿਲ, ਆਮੀਰ ਰਾਸ਼ਿਦ ਅਤੇ ਜਸੀਰ ਬਿਲਾਲ ਦੇ ਘਰਾਂ ਅਤੇ ਉੱਤਰ ਪ੍ਰਦੇਸ਼ ਦੇ ਲਖਨਊ ਵਿੱਚ ਸ਼ਾਹੀਨ ਦੇ ਘਰਾਂ ਤੇ ਛਾਪੇਮਾਰੀ ਕੀਤੀ ਅਤੇ ਸਬੂਤ ਇਕੱਠੇ ਕਰਨ ਲਈ ਤਲਾਸ਼ੀ ਲਈ। NIA ਨੇ ਸ਼ੋਪੀਆਂ ਦੇ ਨਦੀਮਗਾਮ ਪਿੰਡ, ਕੋਇਲ, ਚਾਂਦਗਾਮ, ਮਲੰਗਪੋਰਾ, ਸੰਬੂਰਾ ਅਤੇ ਪੁਲਵਾਮਾ ਦੇ ਕੁਲਗਾਮ ਦੇ ਵਿੱਚ ਵੀ ਛਾਪੇ ਮਾਰੇ। ਇਸ ਤੋਂ ਇਲਾਵਾ ਡਾਕਟਰ ਉਮਰ ਨਬੀ ਦੇ ਸਹਿਯੋਗੀ ਜਸੀਰ ਬਿਲਾਲ ਬਾਨੀ ਉਰਫ ਦਾਨਿਸ਼ ਦੇ ਘਰ ਦੀ ਵੀ ਤਲਾਸ਼ੀ ਲਈ ਗਈ। ਉਸ ਤੇ ਹਮਾਮ ਵਾਂਗ ਭਾਰਤ ਵਿੱਚ ਡਰੋਨ ਹਮਲਿਆਂ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ। ਏਜੰਸੀ ਸੂਤਰਾਂ ਦੇ ਅਨੁਸਾਰ ਟੀਮਾਂ ਅਜਿਹੇ ਸਬੂਤਾਂ ਦੀ ਭਾਲ ਕਰ ਰਹੀਆਂ ਨੇ ਜੋ ਕਿਸੇ ਵਾਈਟ ਕਾਲਰ ਅੱਤਵਾਦੀ ਨੈਟਵਰਕ ਦੇ ਨਾਲ ਜੁੜੇ ਹੋ ਸਕਣ। ਤਲਾਸ਼ੀ ਦੌਰਾਨ ਨਵੇਂ ਸਬੂਤ ਮਿਲੇ ਹਨ ਜਾਂ ਨਹੀਂ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਜਾਰੀ ਨਹੀਂ ਕੀਤੀ ਗਈ। ਜ਼ਿਕਰਯੋਗ ਹੈ ਕਿ ਦਿੱਲੀ ਦੇ ਲਾਲ ਕਿਲੇ ਨੇੜੇ 10 ਨਵੰਬਰ ਨੂੰ ਸ਼ਾਮ 6:52 ਤੇ ਇੱਕ ਕਾਰ ਵਿੱਚ ਧਮਾਕਾ ਹੋਇਆ ਸੀ। ਧਮਾਕੇ ਵਿੱਚ 15 ਲੋਕ ਮਾਰੇ ਗਏ ਸਨ। ਕਾਰ ਨੂੰ ਅੱਤਵਾਦੀ ਡਾਕਟਰ ਉਮਰ ਚਲਾ ਰਿਹਾ ਸੀ। ਹੁਣ ਤੱਕ NIA ਨੇ ਕਾਰ ਧਮਾਕੇ ਦੇ ਸੰਬੰਧ ਵਿੱਚ 7 ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚ ਮੌਲਵੀ ਇਰਫਾਨ, ਡਾਕਟਰ ਆਦਿਲ ਅਤੇ ਜਸੀਰ ਬਿਲਾਲ ਸ਼ਾਮਲ ਹਨ। ਇਹਨਾਂ ਵਿੱਚੋਂ 5 ਜੰਮੂ ਕਸ਼ਮੀਰ ਦੇ ਵਸਨੀਕ ਹਨ। ਧਮਾਕੇ ਵਿੱਚ ਆਪਣੇ ਆਪ ਨੂੰ ਉਡਾਉਣ ਵਾਲਾ ਡਾਕਟਰ ਉਮਰ ਵੀ ਪੁਲਵਾਮਾ ਦਾ ਵਸਨੀਕ ਸੀ। ਉਹ ਫਰੀਦਾਬਾਦ ਦੀ ਅਲ ਫਲਾਹ ਯੂਨੀਵਰਸਿਟੀ ਦੇ ਵਿੱਚ ਸਹਾਇਕ ਪ੍ਰੋਫੈਸਰ ਸੀ। ਫਿਲਹਾਲ NIA ਹੁਣ ਇਸ ਪੂਰੇ ਨੈਟਵਰਕ ਦੇ ਅਗਲੇ ਤੇ ਪਿਛਲੇ ਕਨੈਕਸ਼ਨਾਂ ਦੀ ਭਾਲ ਵਿੱਚ ਜੁਟੀ ਹੋਈ ਹੈ ਤਾਂ ਜੋ ਅਸਲ ਸਾਜ਼ਿਸ਼ ਘਾੜੇ ਤੱਕ ਪਹੁੰਚਿਆ ਜਾ ਸਕੇ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤਾਜ਼ਾ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।